ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਹਿਲੇ ਮੁਖੀ ਦਮਦਮੀ ਟਕਸਾਲ ਦੇ ਬਾਬਾ ਦੀਪ ਸਿੰਘ ਜੀ ਬਣੇ ਸਨ। ਸਤਿਗੁਰਾਂ ਨੇ ਕਿਹਾ, ਵਿੱਦਿਆ ਪੜ੍ਹਾਉਣੀ ਹੈ, ਸ਼ਸਤਰ ਵਿੱਦਿਆ ਸਿਖਾਣੀ ਹੈ ਵਿਦਿਆਰਥੀਆਂ ਨੂੰ ਜੋ ਵੀ ਆਪ ਜੀ ਕੋਲ ਆਏ। ਉਪਰੰਤ ਵਿੱਦਿਆ ਪੜ੍ਹਾਉਣੀ ਹੈ, ਸ਼ਸਤਰ ਵਿੱਦਿਆ ਸਿਖਾਣੀ ਹੈ, ਜੋ ਕੋਈ ਗੁਰੂ ਘਰ ਤੇ, ਕਿਸੇ ਵੀ ਗੁਰੂ ਘਰ ਤੇ, ਪਿਆਰੇ ਬਖਸ਼ਿਸ਼ ਲਈ ਬਾਬਾ ਦੀਪ ਸਿੰਘ ਜੀ ਨੇ। ਮਹਾਰਾਜ ਨੇ ਕਿਹਾ, ਜੋ ਤੂੰ ਪ੍ਰਣ ਕਰੇਗਾ ਤੇਰੇ ਹੁਕਮ ਦੇ ਵਿੱਚ ਅਸੀਂ ਆਪ ਵਰਤਿਆ ਕਰਾਂਗੇ। ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਤੋਂ ਬਖਸ਼ਿਸ਼ ਲਈ। ਮਹਾਰਾਜ ਨੇ ਕਿਹਾ ਵੀ ਕਿਸੇ ਵੀ ਗੁਰੂ ਘਰ ਤੇ ਹਮਲਾ ਹੋਏ ਕਿੱਥੇ ਵੀ, ਇਹ ਤੁਸੀਂ ਦੇਖਣਾ ਹੈ, ਜੰਗ ਯੁੱਧ ਲੜਨੇ ਨੇ, ਸਿੱਖ ਫੌਜ ਬਣਾਣੀ ਹੈ, ਸ਼ਸਤਰਧਾਰੀ ਬਣਨਾ ਹੈ। ਸ਼ਸਤਰਧਾਰੀ ਤਾਂ ਹੋਏ ਸਨ ਪਿਆਰੇ, ਸਿੱਖਾਂ ਨੂੰ ਹੋਰ ਜਿਹੜੇ ਫੌਜ ਇਕੱਠੀ ਕਰਨੀ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰਕੇ ਸਤਿਗੁਰੂ ਚਲੇ ਗਏ। ਇਤਿਹਾਸ ਕਹਿੰਦਾ ਪਿਆਰਿਓ, ਬਾਬਾ ਦੀਪ ਸਿੰਘ ਜੀ ਤੀਹ ਸਾਲ ਦੇ ਕਰੀਬ ਦਮਦਮਾ ਸਾਹਿਬ ਰਹੇ ਨੇ, ਤੀਹ ਸਾਲ। ਤੇ ਪਿਆਰਿਓ, ਗਿਆਰਾਂ ਸਾਲ ਉਹਨਾਂ ਨੇ, ਕੱਲ੍ਹ ਅਸੀਂ ਜ਼ਿਕਰ ਕੀਤਾ ਸੀ, ਗਿਆਰਾਂ ਸਾਲਾਂ ਦੇ ਵਿੱਚ ਚਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਖੇ, ਇੱਕ ਪੰਜਵਾਂ ਸਰੂਪ ਉਹਨਾਂ ਨੇ ਅਰਬੀ ਚ ਲਿਖਿਆ ਸੀ। ਪੰਜ ਹੋ ਗਏ ਜੀ। ਹਾਂਜੀ, ਉਹ ਭਾਂਡੇ ਵੀ ਚਲੋ ਹੁਣੇ ਮੌਜੂਦ ਨੇ, ਇੱਕ ਚ ਜਲ ਰੱਖਦੇ ਸਨ, ਇੱਕ ਚ ਭੁੱਜੇ ਛੋਲੇ ਛਕਣੇ ਪਿਆਰਿਓ, ਜਦੋਂ ਭੁੱਖ ਲੱਗਣੀ ਫੇਰ ਮਹਾਰਾਜ ਦੀ ਸੇਵਾ 'ਚ ਲੱਗ ਜਾਣਾ। ਉਸ ਤੋਂ ਬਾਅਦ ਜੀ ਜਦੋਂ ਅਬਦਾਲੀ ਆਂਦਾ, ਮੈਂ ਬਸ ਥੋੜ੍ਹਾ ਜਿਹਾ ਜ਼ਿਕਰ ਕਰਾਂਗਾ ਅੰਮ੍ਰਿਤਸਰ ਸਾਹਿਬ ਵਾਲੀ ਘਟਨਾ ਦਾ, ਤੇ ਮੇਰੇ ਮਨ 'ਚ ਸੀ, ਚਲੋ ਅਬਦਾਲੀ ਆਂਦਾ ਜੀ, ਉਹ ਹਿੰਦੁਸਤਾਨ ਨੂੰ ਲੁੱਟਦਾ ਹੈ। ਪਹਿਲੀ ਵਾਰੀ ਲੁੱਟ ਕੇ ਜਦੋਂ ਗਿਆ, ਚਲੋ ਇਹ ਸਾਰੀ ਵੱਖਰੀਆਂ ਵੱਖਰੀਆਂ ਪਿਆਰਿਓ ਇਹ ਮਿਸਲਾਂ ਸਨ, ਮਿਸਲਾਂ ਸਨ ਉਸ ਵੇਲੇ ਬਣੀਆਂ ਹੋਈਆਂ। ਸਰਦਾਰ ਚੜ੍ਹਤ ਸਿੰਘ ਜੀ, ਹੈਂ ਜੀ, ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਕੋਲ ਚਲੋ ਕਿਸੇ ਕੋਲ ਜਲੰਧਰ ਵਾਲਾ ਇਲਾਕਾ ਆਂਦਾ ਸੀ, ਬਾਬਾ ਦੀਪ ਸਿੰਘ ਇੱਧਰ। ਤੇ ਇਸ ਨੇ ਜਦੋਂ ਅਬਦਾਲੀ ਹਿੰਦੁਸਤਾਨ ਨੂੰ ਲੁੱਟ ਕੇ ਜਾ ਰਿਹਾ ਸੀ, ਆਪ ਜੀ ਕਿੰਨੇ ਹੀ ਗ੍ਰੰਥ ਪੜ੍ਹ ਲਿਓ ਪਿਆਰੋ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਬੜਾ ਸੰਖੇਪ ਜਿਹਾ ਹੀ ਮਿਲੇਗਾ ਆਪ ਜੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਲਈ ਬਾਬਾ ਦੀਪ ਸਿੰਘ ਤੇ ਹੋਰ ਜਿਹੜੀਆਂ ਇਹ ਮਿਸਲਾਂ ਸਨ, ਇਹਨਾਂ ਕੋਲ ਖਬਰ ਪਹੁੰਚੀ ਕਿ ਅਬਦਾਲੀ ਹਿੰਦੁਸਤਾਨ ਨੂੰ ਲੁੱਟ ਕੇ ਤੇ ਹਿੰਦੂ ਜਿਹੜੇ ਹਿੰਦੁਸਤਾਨ ਦੀ ਧੀ ਬੇਟੀਆਂ ਨੇ, ਪਿਆਰਿਓ ਇਹ ਨਹੀਂ ਕਦੇ ਇਹ ਇਹ ਚੀਜ਼ ਵੀ ਕਦੇ ਹੰਕਾਰ 'ਚ ਨਹੀਂ ਕਿਸੇ ਨੂੰ ਦੱਸਣੀ, ਅਸੀਂ ਤੁਹਾਡੀਆਂ ਧੀਆਂ ਨੂੰ ਬਚਾਉਂਦੇ ਰਹੇ। ਉਹ ਪਿਆਰੇ ਸਿੱਖ ਦੀ ਤਾਂ ਹੈ ਜੀ, ਪਰ ਬੇਟੀ ਕੋ ਰਹਿਤ ਮਰਿਆਦਾ ਪੜ੍ਹ ਲਿਓ, ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ। ਜੇ ਉਹ ਹਿੰਦੂ ਦੀ ਧੀ ਸੀ ਤਾਂ ਮੇਰੀ ਵੀ ਧੀ ਹੈ ਉਹ।
ਇਹ ਸੋਚਣਾ ਹੈ। ਇੱਕ ਦਿਨ ਮਹਾਰਾਜ ਸੱਚੇ, ਜਿਸ ਦਿਨ ਪ੍ਰਕਾਸ਼ ਪੁਰਬ ਸੀ, ਸਤਿਗੁਰਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ 'ਚ ਅਸੀਂ ਘਟਨਾਵਾਂ ਵੀ ਲਈਆਂ ਸਨ। ਮਹਾਰਾਜ ਨੇ ਕਿਹਾ, ਸਿੱਖ ਦਾ ਕਿਰਦਾਰ ਇੰਨਾ ਉੱਚਾ ਹੋਣਾ ਚਾਹੀਦਾ ਹੈ, ਜੇ ਤੇਰੇ ਕੋਲ ਦੁਸ਼ਮਣ ਦੀ ਧੀ ਬੇਟੀ ਵੀ ਆਏ ਨਾ, ਉਹਨੂੰ ਇਹ ਪ੍ਰਤੀਤ ਹੋਏ ਮੈਂ ਸਿੱਖ ਕੋਲ ਆਈ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਕੋਲ ਆਈ ਹਾਂ, ਮੇਰੀ ਪੱਤ ਨੂੰ ਕੋਈ ਹੱਥ ਨਹੀਂ ਪਾ ਸਕਦਾ। ਇਹ ਸਿੱਖ ਦਾ ਕਿਰਦਾਰ ਹੈ। ਤੇ ਅੱਜ ਦਾ ਸਿੱਖ ਇਹ ਗੱਲ ਨੋਟ ਕਰ ਲੈ ਜਰਾ ਥੋੜੀ ਜਿਹੀ, ਕਿਉਂਕਿ ਹੈ ਨਹੀਂ ਹੁਣ ਹੁਣ ਉਹ ਗੱਲ ਰਹੀ ਨਹੀਂ ਪਿਆਰਿਓ। ਬਾਬਾ ਦੀਪ ਸਿੰਘ ਜੀ ਕੋਲ ਖਬਰ ਪਹੁੰਚੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ ਬਖਸ਼ਿਸ਼ ਸੀ ਪਿਆਰਿਓ ਉਹਨਾਂ ਤੇ। ਅਬਦਾਲੀ ਨੂੰ ਕੁਰੂਕਸ਼ੇਤਰ ਤੋਂ ਪਰੇ ਘੇਰ ਲੈਂਦੇ ਸਨ ਪਿਆਰਿਓ, ਧੀਆਂ ਬੇਟੀਆਂ ਨੂੰ ਛਡਾਣਾ, ਉਹਨਾਂ ਨੂੰ ਘਰ ਛੱਡ ਕੇ ਆਣਾ। ਉਹ ਪੁੱਛਦਾ ਸੀ ਵੀ ਇਹ ਕੌਣ ਨੇ, ਇਹ ਜੰਗਲਾਂ ਚੋਂ ਨਿਕਲਦੇ ਨੇ, ਜੰਗਲਾਂ 'ਚ ਵੜ ਜਾਂਦੇ ਨੇ, ਸਾਨੂੰ ਸਾਰਾ ਕੁਝ। ਫਿਰ ਇਸ ਨੂੰ ਨਾਦਰ ਨੇ ਦੱਸਿਆ ਸੀ, ਨਾਦਰ ਨੇ ਇਹਨੂੰ ਦੱਸਿਆ ਕਿ ਇਹ ਸਿੱਖ ਨੇ, ਇਹਨਾਂ ਕੋਲ ਬਖਸ਼ਿਸ਼ਾਂ ਨੇ। ਉਹਨਾਂ ਕਿਹਾ ਵੀ ਕਿਹੜੀ ਬਖਸ਼ਿਸ਼? ਕਹਿਣ ਲੱਗਾ ਇੱਕ ਤਾਂ ਇਹਨਾਂ ਕੋਲ ਹੈ ਇਹਨਾਂ ਦੇ ਗੁਰੂ ਨੇ ਦਿੱਤਾ ਹੋਇਆ ਅੰਮ੍ਰਿਤ, ਇਹ ਸ਼ਸਤਰਧਾਰੀ ਬਣਦੇ ਨੇ, ਜਦੋਂ ਉਹ ਕੋਈ ਉਹ ਅੰਮ੍ਰਿਤ ਛਕ ਲੈਂਦਾ ਉਹ ਗਿੱਦੜ ਤੋਂ ਵੀ ਸ਼ੇਰ ਬਣ ਜਾਂਦਾ ਹੈ, ਭਾਵੇਂ ਉਹ ਸਰੀਰਕ ਬਲ ਨਾ ਹੋਏ ਪਰ ਸੂਰਮਤਾਈ ਨੂੰ ਪ੍ਰਾਪਤ ਹੁੰਦਾ ਉਹ। ਉਹਨੇ ਕਿਹਾ ਵੀ ਇੱਕ ਇਹਨਾਂ ਕੋਲ ਹੈ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ। ਤੀਸਰਾ ਉਹਨੇ ਕਿਹਾ ਵੀ ਇਹਨਾਂ ਕੋਲ ਹੈ ਅੰਮ੍ਰਿਤ ਸਰੋਵਰ, ਜਿਹਦੇ ਚ ਇਸ਼ਨਾਨ ਕਰਕੇ ਇਹਨਾਂ ਦੇ ਉੱਪਰ ਫਿਰ ਬਖਸ਼ਿਸ਼ ਹੁੰਦੀ ਹੈ। ਉਹਨੇ ਕਿਹਾ ਫਿਰ ਇਸ ਤਰ੍ਹਾਂ ਕਰੋ, ਅਬਦਾਲੀ ਨੇ ਕਿਹਾ, ਇਹਦਾ ਪੁੱਤਰ ਸੀ ਜੀ ਤੈਮੂਰ, ਤੈਮੂਰ ਦਾ ਜਿਹੜਾ ਹਾਕਮ ਸੀ ਉਹਦਾ ਸੀ ਨਾਮ, ਚਲੋ ਅਯੂਬ ਖਾਂ ਵੀ ਦੱਸਿਆ, ਜਹਾਨ ਖਾਂ ਵੀ ਦੱਸਿਆ ਕਈਆਂ ਨੇ, ਹੈਂ ਜੀ, ਚਲੋ ਨਾਮਾਂ 'ਚ ਨਹੀਂ ਸੀ ਪੈਣਾ, ਪਰ ਜਿਹੜੀ ਜੰਗ ਹੋਈ ਆ ਉਹਦਾ ਥੋੜਾ ਜਿਹਾ ਜ਼ਿਕਰ। ਤੇ ਉਹਨੇ ਅਬਦਾਲੀ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਇਹਨਾਂ ਦਾ ਅੰਮ੍ਰਿਤਸਰ ਜਿਹੜਾ ਸਰੋਵਰ ਹੈ ਉਹਨੂੰ ਪੂਰ ਦੇ, ਕੂੜੇ ਕਰਕਟ ਨਾਲ, ਮਰੇ ਪਸ਼ੂਆਂ ਦੇ ਹੱਡ ਨਾਲ ਜਲ ਨਹੀਂ ਉਹਦੇ 'ਚ ਰਹਿਣਾ ਚਾਹੀਦਾ ਜਿਹਦੇ 'ਚ ਇਸ਼ਨਾਨ ਕਰਦੇ ਨੇ। ਪਿਆਰਿਓ, ਇਤਿਹਾਸ ਕਹਿੰਦਾ ਇਹ ਜਿਹੜੀ ਆਪ ਜੀ ਇਮਾਰਤ ਹੁਣ ਦੇਖਦੇ ਹੋ ਨਾ, ਇਹ ਉਹ ਇਮਾਰਤ ਨਹੀਂ ਹੈਗੀ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਣਾਈ ਸੀ। ਅਬਦਾਲੀ ਨੇ ਢਾਹ ਦਿੱਤੀ ਸੀ ਪਿਆਰਿਓ ਥੱਲੇ ਕੁੱਪੇ ਲਾ ਕੇ। ਇਹ ਇਮਾਰਤ ਮਿਸਤਰੀ ਦੇਸ ਰਾਜ ਨੇ ਬਣਾਈ ਸੀ। ਫਿਰ ਮੇਰੀ ਬੇਨਤੀ ਸੁਣਿਓ, ਇਤਿਹਾਸ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜਤ ਸਿੰਘ, ਇਹ ਸਾਰੀ ਮਜੀਦ ਸਰ, ਇਹਨਾਂ ਨੇ ਇਕੱਠੇ ਕਰਕੇ ਨਿਹੰਗ ਸਿੰਘ ਫੌਜਾਂ ਨੇ ਲੱਖਾਂ ਰੁਪਏ ਮਿਸਤਰੀ ਦੇਸ ਰਾਜ ਨੂੰ ਦਿੱਤੇ।
ਉਹ ਲੱਖਾਂ ਰੁਪਏ ਆਪਣੇ ਘਰ ਲੈ ਗਿਆ। ਘਰ ਲੈ ਜਾ ਕੇ ਉਹਦੀ ਇੱਕ ਬੇਟੀ ਸੀ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਹਿਣ ਲੱਗਾ ਸੰਗਤ ਨੇ ਲੱਖਾਂ ਰੁਪਏ ਦਿੱਤੇ ਨੇ ਮੈਨੂੰ ਗੁਰੂ ਰਾਮਦਾਸ ਮਹਾਰਾਜ ਦਾ ਘਰ ਬਣਾਉਣ ਲਈ, ਪਰ ਅਸੀਂ ਰੋਟੀ ਉਸ ਪੈਸੇ ਦੀ ਖਾਵਾਂਗੇ, ਕਿਉਂਕਿ ਮੈਂ ਤੇ ਸਾਰਾ ਦਿਨ ਘਰ ਬਣਾਉਣਾ ਹੈ ਮਹਾਰਾਜ ਦਾ। ਰੋਟੀ ਅਸੀਂ ਉਸ ਚੀਜ਼ ਦੀ ਖਾਵਾਂਗੇ, ਇਹਦੇ ਚੋਂ ਇੱਕ ਰੁਪਿਆ ਨਹੀਂ ਅਸੀਂ ਖਰਚਣਾ ਜਿਹੜੀ ਤੁਸੀਂ ਮਾਵਾਂ ਤੇ ਧੀਆਂ ਦਿਹਾੜੀ ਕਰਕੇ ਲਿਆਓਗੇ। ਇੱਕ ਰੁਪਿਆ ਨਹੀਂ ਪਿਆਰੇ ਉਹਨੇ ਸੰਗਤ ਦਾ ਖਾਇਆ। ਇਹ ਗੱਲ ਚੇਤੇ ਰੱਖਿਓ, ਅੱਜ ਦਾ ਸਿੱਖ ਇਹ ਗੱਲ ਬਿਲਕੁਲ ਧਿਆਨ 'ਚ ਰੱਖੇ। ਮੇਰੀ ਫੇਰ ਬੇਨਤੀ ਸੁਣਿਓ, ਭਾਵੇਂ ਗੁਰਦ ਮੈਂ ਸ਼ਬਦ ਕਹਿਣ ਲੱਗਾ, ਪਰ ਹਾਂ, ਜਿਹਦਾ ਅੰਦਰ ਸੁੱਚਾ ਹੈ ਪਿਆਰਿਓ, ਉਹਨੂੰ ਨਹੀਂ ਕੋਈ ਖਲਬਲੀ ਉੱਠਣੀ। ਜਿਹਦਾ ਅੰਦਰ ਮੈਲਾ ਹੈ ਨਾ, ਜਿਹੜਾ ਕਰਦਾ ਇਹੋ ਜਿਹੇ ਕਰਮ, ਉਹ ਉਹ ਫਿਰ ਫਸਿਆ ਜਾਂਦਾ ਹੈ। ਮੇਰੇ ਕਹਿਣ ਨਾਲੋਂ ਕੋਈ ਸੱਚ ਨਹੀਂ ਹੋਣਾ, ਮੇਰੇ ਕਹਿਣ ਨਾਲ ਝੂਠ ਨਹੀਂ ਹੋਣਾ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਜੇ ਬੰਦੇ ਦਾ ਅੰਦਰ ਸ਼ੁੱਧ ਹੋਵੇ ਨਾ, ਤੇ ਉਹ ਗੁਰਮੁਖ ਪਿਆਰਾ ਬਾਬਾ ਬੰਦਾ ਸਿੰਘ ਬਹਾਦਰ ਤੇ ਵੀ ਪਿਆਰਿਓ, ਸਾਡੀ ਤਾਂ ਕੌਮ ਨੇ ਉਸ ਸੂਰਮੇ ਨੂੰ ਵੀ ਨਹੀਂ ਬਖਸ਼ਿਆ। ਉਹਨੇ ਐਡੀ ਵੱਡੀ ਸ਼ਹਾਦਤ ਦਿੱਤੀ, ਆਪਣੇ ਪੁੱਤਰ ਦਾ ਕਲੇਜਾ ਆਪਣੇ ਮੂੰਹ 'ਚ ਪਾ ਲਿਆ, ਪਰ ਸਾਡੀ ਕੌਮ ਨੇ ਉਹਦੇ ਨਾਲ ਵੀ ਇਨਸਾਫ ਨਹੀਂ ਕੀਤਾ। ਉਹਨੇ ਕਦੇ ਸਿੰਘ ਸਾਹਿਬ ਲਾਇਆ ਆਪਣੇ ਨਾਮ ਪਿੱਛੇ? ਸੰਤ ਲਾਇਆ ਜੀ? ਕੋਈ ਕਵੀ ਲਾਇਆ? ਕੋਈ ਜਥੇਦਾਰ ਨਹੀਂ ਲਾਇਆ, ਕੋਈ ਉਸਨੇ ਆਪਣੇ ਨਾਲ ਤਖੱਲੁਸ ਨਹੀਂ ਲਾਇਆ। ਪਿਆਰਿਓ, ਬਾਬਾ ਵੀ ਅਸੀਂ ਸ਼ਬਦ ਵਰਤਦੇ ਆ ਉਸ ਮਹਾਂਪੁਰਖ ਨਾਲ, ਪਰ ਅਸੀਂ ਉਹਨੂੰ ਵੀ ਨਹੀਂ ਬਖਸ਼ਿਆ। ਜੇ ਅੰਦਰ ਬੰਦੇ ਦਾ ਸ਼ੁੱਧ ਹੋਵੇ ਤੇ ਕੌਮ ਆਪਣੇ ਬੱਚਿਆਂ ਦੇ ਸਿਰ ਵੀ ਦੇ ਦਿੰਦੀ ਹੈ। ਜੇ ਬੰਦੇ ਦਾ ਅੰਦਰ ਮੈਲਾ ਹੋ ਜੇ ਨਾ, ਫਿਰ ਪ੍ਰਧਾਨ, ਮੈਂਬਰ, ਮੇਰੀ ਬੇਨਤੀ ਸੁਣਿਓ ਧਿਆਨ ਨਾਲ ਥੋੜੀ ਜੀ, ਸੈਕਟਰੀ ਭਾਵੇਂ ਕੁਝ ਬਣ ਜਿਓ, ਜੇ ਅੰਦਰ ਮੈਲਾ ਹੋ ਗਿਆ ਫਿਰ ਲੋਕੀ ਗੋਲਕਾਂ ਵੀ ਲੁੱਟ ਲੈਂਦੇ ਨੇ। ਤੇ ਲੁੱਟਦੇ ਹੋਏ ਮੈਂ ਦੇਖੇ ਨੇ, ਮੈਂ ਤੁਹਾਨੂੰ ਸੱਚ ਕਹਿ ਰਿਹਾ, ਬਿਲਕੁਲ ਦੇਖੇ ਨੇ ਲੁੱਟਦੇ। ਮੈਂ ਕਿਸੇ ਦਾ ਪਾਜ ਨਹੀਂ ਉੱਥੇ ਉਖੇੜ ਰਿਹਾ, ਪਰ ਤੁਸੀਂ ਦੇਖੋ ਪਿਆਰਿਓ ਕਿੰਨਾ ਕੁ ਸ਼ੁੱਧ ਸੀ ਉਸ ਵੇਲੇ ਸਿੱਖਾਂ ਦਾ ਅੰਦਰ। ਮਿਸਤਰੀ ਦੇਸਰਾਜ, ਲੱਖਾਂ ਰੁਪਏ ਨੇ ਉਸ ਕੋਲ, ਸੰਗਤ ਨੇ ਇਕੱਠੇ ਕਰਕੇ ਦਿੱਤੇ, ਪਰ ਉਹਨੇ ਗੁਰੂ ਰਾਮਦਾਸ ਦਾ ਘਰ ਬਣਾਇਆ, ਇੱਕ ਰੁਪਿਆ ਨਹੀਂ ਉਹਨੇ ਖਰਚਿਆ ਆਪਣੇ ਉੱਪਰ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ ਪਿਆਰਿਓ, ਬਾਬਾ ਦੀਪ ਸਿੰਘ ਜੀ ਕੋਲੇ ਖਬਰ ਪਹੁੰਚ ਗਈ ਕਿ ਅਯੂਬ ਖਾਂ ਨੇ ਅੰਮ੍ਰਿਤਸਰ ਸਾਹਿਬ ਦਾ ਸਰੋਵਰ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਬਾਬਾ ਦੀਪ ਸਿੰਘ ਫਿਰ ਪਿਆਰਿਓ, ਇਤਿਹਾਸ ਕਹਿੰਦਾ ਆਪਣਾ ਖੰਡਾ ਚੁੱਕਿਆ ਅਠਾਰਾਂ ਸੇਰ ਦਾ, ਚਲੋ ਉੱਥੋਂ ਪੰਜ ਸਿੱਖ ਸਨ ਜੀ ਨਾਲ, ਸਿਰਫ ਪੰਜ ਖਾਲਸੇ। ਤਰਨ ਤਾਰਨ ਸਾਹਿਬ ਤੱਕ ਆਉਂਦਿਆਂ ਆਉਂਦਿਆਂ ਬਾਬਾ ਦੀਪ ਸਿੰਘ ਜੀ ਨਾਲ ਪੰਜ ਹਜ਼ਾਰ ਸਿੱਖ ਇਕੱਠਾ ਹੋ ਗਿਆ ਸੀ।
ਇੱਥੋਂ ਫਿਰ ਜਿੱਥੇ ਗੁਰਦੁਆਰਾ ਲਕੀਰ ਸਾਹਿਬ ਆਪ ਜੀ ਦਰਸ਼ਨ ਕਰਦੇ ਹੋ, ਸੰਖੇਪ ਜਾਂ ਮੈਂ ਚਲਾਂ, ਇੱਥੋਂ ਫਿਰ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਜੀ। ਕਹਿਣ ਲੱਗੇ, ਜੇ ਕੋਈ ਜਾਣਾ ਚਾਹੁੰਦਾ ਹੈ ਵਾਪਸ ਤੇ ਜਾ ਸਕਦਾ ਹੈ, ਮੈਂ ਕੁਝ ਨਹੀਂ ਕਹਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਰਹੇਗੀ ਉਹਦੇ ਤੇ ਵੀ। ਜੇ ਕੋਈ, ਹਾਂ, ਮੇਰੇ ਪਿੱਛੇ ਉਹ ਆਏ ਜਿਹੜਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸੀਸ ਭੇਟ ਕਰਨ ਚੱਲਿਆ। ਸਤਿਗੁਰ ਆਗੈ ਸੀਸ ਭੇਟ ਦਿਓ। ਪਿਆਰਿਓ, ਬਾਬਾ ਦੀਪ ਸਿੰਘ ਜੀ ਚੱਲੇ। ਇਧਰੋਂ ਮੁਗਲ ਦੀ ਫੌਜ ਆਈ। ਇਤਿਹਾਸ ਕਹਿੰਦਾ ਵੀਹ ਹਜ਼ਾਰ ਫੌਜ ਸੀ ਉਹਨਾਂ ਨਾਲ, ਅਯੂਬ ਖਾਨ ਨਾਲ। ਬਾਬਾ ਦੀਪ ਸਿੰਘ ਜੀ ਨਾਲ ਪੰਜ ਹਜ਼ਾਰ ਖਾਲਸੇ ਸਨ। ਤੇ ਬਾਬਾ ਨੋਦ ਸਿੰਘ, ਬਾਬਾ ਗੁਰਬਖਸ਼ ਸਿੰਘ, ਇੱਕ ਬਾਬਾ ਗੁਰਦੀਤ ਸਿੰਘ, ਵਾਹਿਗੁਰੂ, ਇਹਨਾਂ ਦਾ ਵੀ ਜ਼ਿਕਰ ਆਉਂਦਾ ਹੈ। ਬਾਬਾ ਗੁਰਬਖਸ਼ ਸਿੰਘ ਜੀ ਦਾ ਵੱਖਰਾ ਜ਼ਿਕਰ ਹੈ ਜੀ, ਉਹਨਾਂ ਦਾ ਵੀ ਸ਼ਹਾਦਤ ਵਾਲਾ ਸਥਾਨ ਹੈ ਪਿਛਲੇ ਪਾਸੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ, ਜੰਗ ਹੋਇਆ ਪਿਆਰਿਓ। ਬਾਬਾ ਨੋਦ ਸਿੰਘ ਪਹਿਲਾਂ ਸ਼ਹੀਦ ਹੋ ਗਏ। ਅਯੂਬ ਖਾਂ ਤੇ ਬਾਬਾ ਦੀਪ ਸਿੰਘ, ਅਯੂਬ ਖਾਂ ਪਹਿਲਾਂ ਹਾਥੀ ਤੇ ਸਵਾਰ ਸੀ, ਫਿਰ ਉਹ ਘੋੜੇ ਤੇ ਆ ਗਿਆ। ਘੋੜੇ ਤੇ ਆਉਂਦੇ ਆਉਂਦੇ ਇੱਧਰ ਬਾਬਾ ਦੀਪ ਸਿੰਘ ਵੀ ਘੋੜੇ ਤੇ। ਇਤਿਹਾਸ ਕਹਿੰਦਾ ਦੋਨਾਂ ਨੇ ਇੱਕ ਦੂਸਰੇ ਦੀ ਅੱਖਾਂ 'ਚ ਅੱਖਾਂ ਪਾਈਆਂ, ਲਲਕਾਰਿਆ। ਪਹਿਲਾਂ ਜੰਗ ਹੋਈ, ਫੱਟ ਦੋਨਾਂ ਦੇ ਇਕੱਠੇ ਲੱਗੇ, ਫੱਟ ਪਿਆਰੇ ਦੋਨਾਂ ਦੇ ਇਕੱਠੇ ਲੱਗੇ। ਪਰ ਇੱਕ ਇੱਥੇ ਬਖਸ਼ਿਸ਼ ਬਾਬਾ ਦੀਪ ਸਿੰਘ ਜੀ ਤੇ। ਉਹਨਾਂ ਦੀ ਉਮਰ ਹੈ ਪਚੱਤਰ ਸਾਲ ਦੇ ਕਰੀਬ ਬਾਬਾ ਜੀ ਦੀ। ਅਯੂਬ ਖਾਨ ਦੀ ਉਮਰ ਹੈ ਪੈਂਤੀ ਸਾਲ, ਅੱਧੀ ਉਮਰ ਦਾ ਹੈ ਪਿਆਰਿਓ, ਅੱਧੀ ਤੋਂ ਵੀ ਘੱਟ ਉਮਰ ਜੇ। ਬਾਬਾ ਦੀਪ ਸਿੰਘ ਜੀ ਦੀ ਪਚੱਤਰ ਸਾਲ ਉਮਰ ਹੈ, ਉਹਦੀ ਪੈਂਤੀ ਸਾਲ ਉਮਰ ਹੈ। ਪਿਆਰਿਓ, ਜ਼ੋਰ ਉਹਦੇ 'ਚ ਵੀ ਬਹੁਤ ਹੈ, ਜ਼ੋਰ ਉਹਦੇ 'ਚ ਵੀ ਹੈ, ਮਾਂ ਦਾ ਦੁੱਧ ਉਹਨੇ ਵੀ ਪੀਤਾ ਹੈ ਬਾਬਾ ਦੀਪ ਸਿੰਘ, ਪਰ ਉਹਦੇ ਕੋਲ ਬਖਸ਼ਿਸ਼ ਨਹੀਂ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਬਾ ਦੀਪ ਸਿੰਘ ਜੀ ਕੋਲ ਹੈ। ਪਿਆਰਿਓ, ਜੰਗ ਹੋਈ, ਫੱਟ ਦੋਨਾਂ ਦਾ ਇਕੱਠਾ ਲੱਗਾ। ਇਤਿਹਾਸ ਕਹਿੰਦਾ ਉਹਦੀ ਗਰਦਨ ਡਿੱਗ ਗਈ ਇੱਕ ਪਾਸੇ। ਕਈ ਇਤਿਹਾਸਕਾਰ ਇਸ ਚੀਜ਼ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨੇ ਵੀ ਬਾਬਾ ਦੀਪ ਸਿੰਘ ਜੀ ਦੇ ਹਲਕਾ ਜਿਹਾ ਫੱਟ ਲੱਗਾ ਤੇ ਉਹਨਾਂ ਨੇ ਇਸ ਤਰ੍ਹਾਂ ਗਰਦਨ ਟਿਕਾ ਲਈ। ਉਹ ਸੋਚਦੇ ਨੇ ਵੀ ਇਹ ਤਾਂ ਕਰਾਮਾਤ ਹੋ ਜਾਏਗੀ। ਨਹੀਂ ਪਿਆਰਿਓ, ਜਿਸ ਕੋਲ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਹੋਵੇ, ਕਿਉਂਕਿ ਉਹ ਅਰਦਾਸ ਕਰਕੇ ਚੱਲੇ ਨੇ, ਅਰਦਾਸ 'ਚ ਬੜੀ ਬਖਸ਼ਿਸ਼ ਹੈ। ਮੈਂ ਬਾਰ-ਬਾਰ ਕਹਿਣਾ ਹੁੰਨਾ, ਜੇ ਕਿਸੇ ਨੂੰ ਕੋਈ ਪ੍ਰਣ ਕਰਨਾ ਹੈ, ਕੋਈ ਬਖਸ਼ਿਸ਼ ਲੈਣੀ ਹੈ, ਸਤਿਗੁਰਾਂ ਦੇ ਸਨਮੁਖ ਆਪ ਆਪਣੀ ਅਰਦਾਸ ਕਰਿਆ ਕਰੋ। ਅਸੀਂ ਤਨਖਾਹੀਏ ਹਾਂ, ਸਾਡੇ ਅੰਦਰੋਂ ਸਿਰਫ ਬੋਲ ਨਿਕਲਣੇ ਨੇ ਪਿਆਰਿਓ, ਪਵਨ ਬਣ ਕੇ, ਭਾਵਨਾ ਆਪ ਜੀ ਦੇ ਅੰਦਰੋਂ ਨਿਕਲਣੀ ਜੀ। ਗੁੰਗੇ ਬੰਦੇ ਵੀ ਤਾਂ ਅਰਦਾਸ ਕਰਦੇ ਆ, ਉਹਨਾਂ ਦੀ ਕੌਣ ਸੁਣਦਾ ਜੀ? ਉਹਨਾਂ ਦੀ ਵੀ ਪਾਰ ਬ੍ਰਹਮ ਪਰਮੇਸ਼ਵਰ ਸੁਣਦਾ। ਉਹਨਾਂ ਤਾਂ ਮਨ ਅੰਦਰ ਕਰੀ ਪਿਆਰੇ, ਕਿਉਂਕਿ ਉਹ ਅੰਦਰ ਬੈਠਾ ਹੈ, ਬਾਹਰ ਥੋੜੀ ਹੈ, ਉਹ ਤੇ ਅੰਦਰ ਬੈਠਾ ਹੈ।
ਉਹਨਾਂ ਨੇ ਅਰਦਾਸ ਇਹ ਕੀਤੀ, ਬਾਬਾ ਦੀਪ ਸਿੰਘ ਜੀ ਨੇ, ਕਹਿਣ ਲੱਗੇ, ਓਨੀ ਦੇਰ ਤੱਕ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮੇਰੇ ਸਵਾਸ ਚੱਲਣੇ ਚਾਹੀਦੇ ਨੇ, ਜਿੰਨੀ ਦੇਰ ਤੱਕ ਤੇਰੇ ਦਰ ਤੇ ਆ ਕੇ ਮੱਥਾ ਨਾ ਟੇਕ ਲਵਾਂ। ਇਹ ਸਥਾਨ ਜਿੱਥੇ ਜੰਗ ਹੋਈ ਤਕਰੀਬਨ ਤਿੰਨ ਕਿਲੋਮੀਟਰ ਦੀ ਇਤਿਹਾਸ ਕਹਿੰਦਾ ਦੂਰ ਸੀ ਜੀ ਉਸ ਵੇਲੇ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਹੋਈ ਜੀ, ਬਾਬਾ ਦੀਪ ਸਿੰਘ ਜੀ ਆਪਣੇ ਸਿਰ ਨੂੰ ਪਿਆਰਿਓ ਤਲੀ ਤੇ ਟਿਕਾਇਆ। ਇੱਕ ਹੱਥ 'ਚ ਖੰਡਾ ਹੈ, ਦੂਸਰੇ ਹੱਥ ਤੇ ਸੀਸ ਹੈ। ਸੀਸਗੰਜ ਸਿਰੇ ਜੀ, ਸ਼ਹੀਦਗੰਜ ਉੱਥੇ ਸੀਸਗੰਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਸ਼ਹੀਦਗੰਜ ਸਿੱਖਾਂ ਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ। ਹੁਣ ਪਿਆਰਿਓ ਮੁਗਲ ਫੌਜ ਦੇਖਦੇ ਨੇ ਤਾਂ ਜਿਉਂਦੇ ਤਾਂ ਜਿਉਂਦੇ ਲੜਦੇ ਸਨ, ਇਹ ਮਰ ਕੇ ਵੀ ਲੜ ਰਹੇ ਨੇ। ਪਿਆਰਿਓ ਡਰ ਗਏ, ਭਾਜੜਾਂ ਪੈ ਗਈਆਂ ਉਹਨਾਂ 'ਚ, ਉਹ ਡਰ ਗਏ। ਮੈਂ ਫਿਰ ਜ਼ਿਕਰ ਕਰਾਂ, ਅਯੂਬ ਖਾਨ ਕੋਲ ਤਾਕਤ ਹੈ, ਹਾਕਮ ਹੈ, ਫੌਜਾਂ ਨੇ, ਬਲਸ਼ਾਲੀ ਹੈ, ਨੌਜਵਾਨ ਹੈ, ਸੂਰਮਾ ਹੈ। ਪਿਆਰਿਓ ਉਹਦੇ ਕੋਲ ਸਭ ਕੁਝ ਹੈ, ਪਰ ਉਹਦੇ ਕੋਲ ਉਹ ਨਹੀਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਬਾਬਾ ਦੀਪ ਸਿੰਘ ਜੀ ਤੇ। ਉਹ ਕਿਸੇ ਦਾ ਸਿਰ ਉਤਾਰ ਵੀ ਸਕਦਾ ਤੇ ਆਪਣਾ ਵੀ ਉਤਰਵਾ ਸਕਦਾ ਹੈ, ਪਰ ਬਾਬਾ ਦੀਪ ਸਿੰਘ ਕਿਸੇ ਦਾ ਸਿਰ ਉਤਾਰ ਵੀ ਸਕਦਾ ਹੈ, ਆਪਣਾ ਉਤਰਵਾ ਸਕਦਾ ਹੈ ਤੇ ਆਪਣੇ ਉਤਾਰੇ ਹੋਏ ਨੂੰ ਫਿਰ ਤਲੀ ਤੇ ਵੀ ਟਿਕਾ ਸਕਦਾ ਹੈ। ਇਹ ਬਖਸ਼ਿਸ਼ ਨਹੀਂ ਹੈਗੀ ਅਯੂਬ ਖਾਨ ਕੋਲ। ਬਾਬਾ ਦੀਪ ਸਿੰਘ ਉੱਥੋਂ ਚਲੇ ਜੀ, ਜਿੱਥੇ ਆਪ ਜੀ ਪਰਕਰਮਾ 'ਚ ਦਰਸ਼ਨ ਕਰਦੇ ਹੋ, ਇੱਥੇ ਫਿਰ ਬਾਬਾ ਦੀਪ ਸਿੰਘ, ਚਲੋ ਕਵੀਆਂ ਦੇ ਆਪਣੇ ਆਪਣੇ ਵਲਵਲੇ ਹੁੰਦੇ ਨੇ। ਇੱਕ ਕਵੀ ਲਿਖਦਾ ਹੈ ਪੰਜਾਬੀ ਦਾ, ਕਹਿਣ ਲੱਗਾ ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਹੈਂ ਜੀ, ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਆ ਤੇਰੇ ਸਿਰ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ, ਤੇਰੇ ਦਰ ਤੇ ਲੋਕੀ ਕੜਾਹ ਪ੍ਰਸ਼ਾਦ ਚੜਾਉਂਦੇ ਨੇ, ਤੇਰੀ ਬਖਸ਼ਿਸ਼ ਹੋਏਗੀ, ਮੈਂ ਤੇਰੇ ਦਰ ਤੇ ਆਪਣਾ ਸੀਸ ਪ੍ਰਸਾਦ ਚੜਾਵਾਂਗਾ। ਹੈਂ ਜੀ, ਕੜਾਹ ਪ੍ਰਸ਼ਾਦ ਇੱਧਰ ਚੜਾਉਣ ਲੋਕੀ, ਆ ਤੇਰੀ ਬਖਸ਼ਿਸ਼ ਹੋਈ ਆ, ਸੀਸ ਪ੍ਰਸਾਦ ਚੜਾਵਾਂਗਾ ਮੈਂ। ਤੇ ਪਿਆਰਿਓ ਤੁਸੀਂ ਦੇਖੋ, ਇੱਕ ਮੁਸਲਮਾਨ ਲਿਖਾਰੀ ਨੇ ਲਿਖਿਆ, ਕਹਿਣ ਲੱਗਾ ਤੇਰੇ ਮੱਥੇ ਤੇ ਨਿਸ਼ਾਨ ਪੈ ਗਏ ਮੱਥਾ ਟੇਕ ਟੇਕ ਕੇ। ਉਹ ਪੰਜ ਵਕਤ ਨਮਾਜ਼ ਪੜ੍ਹਦੇ ਨੇ, ਹੈਂ ਜੀ, ਅਸੀਂ ਵੀ ਮੱਥਾ ਟੇਕਨੇ ਆ। ਉਹ ਕਹਿਣ ਲੱਗੇ ਵੀ ਸਾਰੀ ਉਮਰ ਤੂੰ ਮੱਥਾ ਟੇਕਦਾ ਹੈ ਅੱਲਾ ਦੇ ਸਨਮੁਖ, ਪਰਮਾਤਮਾ ਦੇ ਸਨਮੁਖ, ਮੱਥਾ ਟੇਕ ਟੇਕ ਕੇ ਤੇਰੇ ਮੱਥੇ ਤੇ ਨਿਸ਼ਾਨ ਪੈ ਗਿਆ, ਕੋਈ ਇਹੋ ਜਿਹਾ ਵੀ ਮੱਥਾ ਟੇਕ ਜਾ ਜਦੋਂ ਜ਼ਮੀਨ ਤੇ ਨਿਸ਼ਾਨ ਪੈ ਜਾਏ। ਹੈ ਜੀ, ਨਿਸ਼ਾਨੇ ਸੰਜੂਦ ਤੇਰੀ ਜ਼ਮੀਂ ਪਰ ਹੁਆ ਤੋ ਕਿਆ। ਜ਼ਮੀਂ ਦਾ ਅਰਥ ਹੈ ਜੀ ਮੱਥਾ, ਪਹਿਲੀ ਤੁਕ ਚ। ਨਿਸ਼ਾਨੇ ਸੰਜੂਦ ਤੇਰੀ ਜ਼ਮੀਂ ਪਰ ਹੁਆ ਤੋ ਕਿਆ, ਕੋਈ ਐਸਾ ਮਤ ਕੋਈ ਐਸਾ ਸਜਦਾ ਕਰ ਕਿ ਜ਼ਮੀਂ ਪਰ ਵੀ ਨਿਸ਼ਾਨ ਰਹੇ। ਇਹੋ ਜਿਹਾ ਮੱਥਾ ਟੇਕਦਾ ਕਿ ਤੇਰੀ ਆਉਣ ਵਾਲੀ ਨਸਲ ਵੀ ਉੱਥੇ ਮੱਥਾ ਟੇਕਦੀ ਰਹੇ। ਪਿਆਰਿਓ ਅੱਜ ਬਾਬਾ ਦੀਪ ਸਿੰਘ ਜੀ ਨੇ ਮੱਥਾ ਟੇਕਿਆ ਫਿਰ ਉੱਥੇ, ਭਾਵੇਂ ਪ੍ਰਕਾਸ਼ ਪੁਰਬ ਹੈ ਉਹਨਾਂ ਦਾ, ਪਰ ਮੇਰੇ ਮਨ 'ਚ ਸੀ ਵੀ ਬਾਬਾ ਜੀ ਦੇ ਜ਼ਰੂਰ ਮੈਂ ਜ਼ਿਕਰ ਕਰਾਂ।
ਪਤਾ ਹੋਣਾ ਚਾਹੀਦਾ ਪਿਆਰਿਓ, ਇਤਿਹਾਸ ਜੇ ਇਹ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ ਪਿਆਰਿਓ, ਅੱਜ ਫਿਰ ਪੂਰੀ ਮਾਨਵਤਾ ਬਾਬਾ ਦੀਪ ਸਿੰਘ ਜੀ ਨੂੰ ਨਮਸਕਾਰ ਕਰਦੀ ਹੈ, ਇਕੱਲੇ ਸਿੱਖ ਨਹੀਂ। ਉੱਥੇ ਫਿਰ ਸ਼੍ਰੋਮਣੀ ਕਮੇਟੀ ਹੁਣ ਪ੍ਰਕਾਸ਼ ਵੀ ਕਰ ਦਿੱਤਾ ਹੈ ਪਿਆਰਿਓ, ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਉੱਥੇ। ਉੱਥੇ ਗ੍ਰੰਥੀ ਸਾਹਿਬ ਨੇ, ਦਾਸ ਨੂੰ ਬਹੁਤ ਪ੍ਰੇਮ ਕਰਦੇ ਨੇ, ਭਾਈ ਕੁਲਵਿੰਦਰ ਸਿੰਘ ਨਾਮ ਹੈ ਉਹਨਾਂ ਦਾ ਵੀ। ਉੱਥੇ ਜਿਹੜੇ ਗ੍ਰੰਥੀ ਸਾਹਿਬ ਨੇ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ, ਸਭ ਨੂੰ ਨਾਮ ਦੀਆਂ ਦਾਤਾਂ ਬਖਸ਼ਣ ਜੀ। ਆਓ ਸਤਿਗੁਰੂ ਸੱਚੇ ਪਾਤਸ਼ਾਹ ਦੀ ਅੰਤਲੀਆਂ ਤੁਕਾਂ ਸਰਵਣ ਕਰੀਏ ਜੀ।